ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਤੁਹਾਨੂੰ ਧਨ ਦੀ ਦੇਵੀ ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਜਨਵਰੀ, ਫਰਵਰੀ ਅਤੇ ਮਾਰਚ 2026 ਦੇ ਇਹਨਾਂ 3 ਮਹੀਨਿਆਂ ਦੇ ਵਿੱਚ ਬਹੁਤ ਵੱਡੀ ਖੁਸ਼ਖਬਰੀ ਮਿਲਣ ਵਾਲੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਨਵਰੀ, ਫਰਵਰੀ, ਮਾਰਚ 2026 ਦੇ ਇਹਨਾਂ 3 ਮਹੀਨਿਆਂ ਵਿੱਚ ਤੁਹਾਨੂੰ ਇੰਨੀ ਵੱਡੀ ਖੁਸ਼ਖਬਰੀ ਮਿਲੇਗੀ ਕਿ ਤੁਸੀਂ ਘਰ ਘਰ ਜਾ ਕੇ ਮਠਿਆਈ ਵੰਡੋਗੇ। ਕਿਸੇ ਨੂੰ ਕੁਝ ਨਾ ਦੱਸਣਾ। ਜਨਵਰੀ, ਫਰਵਰੀ, ਮਾਰਚ 2026 ਇਹਨਾਂ 3 ਮਹੀਨਿਆਂ ਵਿੱਚ ਧਨ ਦੀ ਦੇਵੀ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਤੇ ਸਭ ਤੋਂ ਵੱਧ ਰਹਿਣ ਵਾਲੀ ਹੈ। ਜੀ ਹਾਂ ਦੋਸਤੋ, ਤੁਹਾਨੂੰ ਕੈਰੀਅਰ ਅਤੇ ਕਾਰੋਬਾਰ ਨਾਲ ਜੁੜੀਆਂ ਵੱਡੀਆਂ ਖੁਸ਼ਖਬਰੀਆਂ ਪ੍ਰਾਪਤ ਹੋਣਗੀਆਂ। ਨੌਕਰੀ ਨਾਲ ਸੰਬੰਧਿਤ ਖੁਸ਼ਖਬਰੀਆਂ ਪ੍ਰਾਪਤ ਹੋਣਗੀਆਂ। ਨਾਲ ਹੀ ਧਨ ਦੀ ਪ੍ਰਾਪਤੀ ਹੋਵੇਗੀ, ਧਨ ਦੀ ਪ੍ਰਾਪਤੀ ਦੇ ਯੋਗ ਬਣਨਗੇ। ਸੰਤਾਨ ਪ੍ਰਾਪਤੀ ਦਾ ਸੁੱਖ ਤੁਹਾਨੂੰ ਪ੍ਰਾਪਤ ਹੋਵੇਗਾ। ਘਰ ਪਰਿਵਾਰ ਨਾਲ ਸੰਬੰਧਿਤ ਖੁਸ਼ਖਬਰੀ ਪ੍ਰਾਪਤ ਹੋਵੇਗੀ। ਪ੍ਰੇਮ ਸੰਬੰਧਾਂ ਨਾਲ ਸੰਬੰਧਿਤ ਖਬਰਾਂ ਪ੍ਰਾਪਤ ਹੋਣਗੀਆਂ। ਸਿਹਤ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਪ੍ਰਾਪਤੀਆਂ ਤੁਹਾਨੂੰ ਮਿਲਣਗੀਆਂ। ਮਤਲਬ ਕਿ ਤੁਹਾਡੇ ਲਈ ਜਨਵਰੀ, ਫਰਵਰੀ, ਮਾਰਚ ਇਹ 3 ਮਹੀਨੇ ਦਾ ਸਮਾਂ ਬਹੁਤ ਹੀ ਚੰਗਾ ਸਮਾਂ ਹੈ ਅਤੇ ਸੰਪੂਰਨ ਸਹੀ ਰਾਸ਼ੀਫਲ ਇਸ ਵੀਡੀਓ ਵਿੱਚ ਦੱਸਾਂਗੇ ਕਿ ਕਿਸ ਪ੍ਰਕਾਰ ਇਹਨਾਂ 3 ਮਹੀਨਿਆਂ ਦਾ ਸਮਾਂ ਤੁਹਾਡੀ ਰਾਸ਼ੀ ਵਾਲਿਆਂ ਲਈ ਰਹੇਗਾ। ਕਿਉਂਕਿ ਦੱਸ ਦਈਏ ਕਿ ਇਹਨਾਂ 3 ਮਹੀਨਿਆਂ ਵਿੱਚ ਬ੍ਰਿਸ਼ ਉਦਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਮਹਾਲਕਸ਼ਮੀ ਯੋਗ, ਰਾਜਯੋਗ, ਧਨ ਯੋਗ ਦਾ ਨਿਰਮਾਣ ਹੋਇਆ ਹੈ, ਜਿਸ ਕਾਰਨ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਪ੍ਰਬਲ ਹੈ, ਭਾਗਸ਼ਾਲੀ ਸਮਾਂ ਰਹੇਗਾ। ਇਹਨਾਂ 3 ਮਹੀਨਿਆਂ ਦੀ ਸੰਪੂਰਨ ਸਹੀ ਜਾਣਕਾਰੀ ਇਸ ਵੀਡੀਓ ਵਿੱਚ ਦੇਵਾਂਗੇ। ਬਹੁਤ ਫਾਇਦੇਮੰਦ ਵੀਡੀਓ ਹੈ, ਆਪਣੇ ਫਾਇਦੇ ਲਈ ਵੀਡੀਓ ਪੂਰਾ ਦੇਖਣਾ, ਕਿਉਂਕਿ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਖੁਸ਼ਖਬਰੀਆਂ ਦੇ ਨਾਲ-ਨਾਲ ਉੱਚ ਸਾਵਧਾਨੀਆਂ ਵੀ ਦੱਸਣ ਵਾਲੇ ਹਾਂ, ਜੋ ਕਿ ਤੁਹਾਡੇ ਲਈ ਲਾਭਕਾਰੀ ਸਾਬਤ ਹੋਣਗੀਆਂ। ਤਾਂ ਦੋਸਤੋ, ਵੀਡੀਓ ਪੂਰਾ ਦੇਖਣਾ, ਬਿਲਕੁਲ ਵੀ ਮਿਸ ਨਾ ਕਰਨਾ। ਵੀਡੀਓ ਨੂੰ ਕੱਟ-ਕੱਟ ਕੇ ਨਹੀਂ ਦੇਖਣਾ, ਸਮਾਂ ਕੱਢ ਕੇ ਪੂਰੀ ਵੀਡੀਓ ਦੇਖੋਗੇ ਤਾਂ ਲਾਭ ਮਿਲੇਗਾ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਕਿ ਮਾਤਾ ਲਕਸ਼ਮੀ ਦਾ ਨਾਮ ਲੈ ਕੇ ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਜ਼ਰੂਰ ਲਿਖ ਦੇਣਾ ਜੀ, ਜਿਸ ਨਾਲ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਹਮੇਸ਼ਾ ਬਣੀ ਰਹੇ। ਤਾਂ ਦੋਸਤੋ, ਸਮਾਂ ਨਾ ਗਵਾਉਂਦੇ ਹੋਏ ਹੁਣ ਗੱਲ ਕਰਦੇ ਹਾਂ ਜਨਵਰੀ, ਫਰਵਰੀ, ਮਾਰਚ 2026 ਦੇ ਇਹਨਾਂ 3 ਮਹੀਨਿਆਂ ਦਾ ਤੁਹਾਡੀ ਰਾਸ਼ੀ ਵਾਲਿਆਂ ਲਈ ਕਿਹੋ ਜਿਹਾ ਰਹਿਣ ਵਾਲਾ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹਨਾਂ 3 ਮਹੀਨਿਆਂ ਦੇ ਵਿੱਚ ਮਾਤਾ ਲਕਸ਼ਮੀ ਦੀ ਕਿਰਪਾ ਦੇ ਨਾਲ ਤੁਹਾਡੇ ਗ੍ਰਹਿਾਂ ਦੇ ਵਿੱਚ ਜੋ ਵੱਡੇ ਬਦਲਾਵ ਹੋਣਗੇ, ਉਹ ਤੁਹਾਡੇ ਲਈ ਬਹੁਤ ਜ਼ਿਆਦਾ ਲਾਭਦਾਇਕ ਸਾਬਤ ਹੋਣਗੇ, ਕਿਉਂਕਿ 3 ਮਹੀਨਿਆਂ ਵਿੱਚ ਗ੍ਰਹਿਾਂ ਦੀ ਬਦਲਦੀ ਚਾਲ ਤੁਹਾਡੇ ਲਈ ਭਾਗਾਂ ਦੇ ਉਭਾਰ ਦਾ ਨਿਰਮਾਣ ਕਰੇਗੀ। ਜੋ ਵੀ ਗ੍ਰਹਿਾਂ ਵਿੱਚ ਪਰਿਵਰਤਨ ਹੋਣਗੇ, ਉਹ ਤੁਹਾਡੇ ਲਈ ਸ਼ੁਭ ਲਾਭ ਪ੍ਰਾਪਤੀ ਦੇ ਯੋਗ ਬਣਾਉਣਗੇ। ਤੁਹਾਨੂੰ ਸੁੱਖ ਹੀ ਸੁੱਖ ਮਿਲੇਗਾ, ਨਿਰਾਸ਼ ਹੋਣ ਦੀ ਕੋਈ ਲੋੜ ਨਹੀਂ ਹੈ। ਤੁਹਾਡੇ ਉੱਪਰ ਮਾਤਾ ਲਕਸ਼ਮੀ ਦੀ ਕਿਰਪਾ ਇਹਨਾਂ 3 ਮਹੀਨਿਆਂ ਵਿੱਚ ਸਭ ਤੋਂ ਵੱਧ ਬਣੇਗੀ। ਮਾਤਾ ਲਕਸ਼ਮੀ ਦਾ ਨਾਮ ਲੈ ਕੇ ਜੋ ਵੀ ਤੁਸੀਂ ਕੰਮ ਸ਼ੁਰੂ ਕਰੋਗੇ, ਯਕੀਨ ਮੰਨੋ ਉਹ ਕੰਮ ਤੁਹਾਡਾ ਜ਼ਰੂਰ ਸਫਲ ਹੋਵੇਗਾ। ਇਹਨਾਂ 3 ਮਹੀਨਿਆਂ ਵਿੱਚ ਅਜ਼ਮਾ ਕੇ ਦੇਖ ਲਵੋ। ਜੋ ਵੀ ਕੰਮ ਕਰੋਗੇ, ਨੌਕਰੀ ਨਾਲ ਸੰਬੰਧਿਤ ਕਰੋ, ਕੈਰੀਅਰ ਅਤੇ ਕਾਰੋਬਾਰ ਨਾਲ ਸੰਬੰਧਿਤ ਕਰੋ, ਸਿੱਖਿਆ ਦੇ ਖੇਤਰ ਨਾਲ ਜੁੜੇ ਕਿਸੇ ਵੀ ਕੰਮ ਦੀ ਸ਼ੁਰੂਆਤ ਕਰੋਗੇ ਤਾਂ ਸਫਲਤਾ ਤੁਹਾਨੂੰ ਮਿਲਣੀ ਤੈਅ ਹੈ, ਕਿਉਂਕਿ ਇਹਨਾਂ 3 ਮਹੀਨਿਆਂ ਵਿੱਚ ਜੋ ਸਮੇਂ ਦੀ ਚਾਲ ਹੈ ਉਹ ਪੂਰਨ ਰੂਪ ਨਾਲ ਤੁਹਾਡੇ ਪੱਖ ਵਿੱਚ ਹੈ। ਬਹੁਤ ਚੰਗਾ ਸਮਾਂ ਹੈ ਇਹਨਾਂ 3 ਮਹੀਨਿਆਂ ਦਾ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ। ਤੁਹਾਨੂੰ ਦੱਸ ਦਈਏ ਕਿ ਤੁਸੀਂ ਇਹਨਾਂ 3 ਮਹੀਨਿਆਂ ਵਿੱਚ ਆਪਣੇ ਜੀਵਨ ਵਿੱਚ ਤੇਜ਼ੀ ਨਾਲ ਤਰੱਕੀ ਕਰੋਗੇ ਅਤੇ ਸਫਲਤਾਵਾਂ ਦੇ ਨਵੇਂ-ਨਵੇਂ ਕੀਰਤੀਮਾਨ ਵੀ ਸਥਾਪਿਤ ਕਰਨ ਵਿੱਚ ਕਾਮਯਾਬੀ ਹਾਸਲ ਕਰੋਗੇ। ਇੰਜ ਕਹੋ ਕਿ ਤੁਸੀਂ ਸਫਲਤਾਵਾਂ ਦੇ ਝੰਡੇ ਗੱਡਣ ਵਾਲੇ ਹੋ। ਇਹਨਾਂ 3 ਮਹੀਨਿਆਂ ਵਿੱਚ ਸਫਲਤਾਵਾਂ ਦੇ ਝੰਡੇ ਗੱਡ ਦਿਓਗੇ। ਖੁਦ ਦੇਖ ਲਵੋ ਕਿਹੋ ਜਿਹਾ ਸਮਾਂ ਰਹੇਗਾ। ਸਾਰੇ ਪ੍ਰਕਾਰ ਦੇ ਦੁੱਖਾਂ ਦਾ ਅੰਤ ਹੋਣ ਵਾਲਾ ਹੈ। ਮਾਤਾ ਲਕਸ਼ਮੀ ਖੁਦ ਤੁਹਾਡੇ ਸਾਰੇ ਪ੍ਰਕਾਰ ਦੇ ਦੁੱਖਾਂ ਦਾ ਅੰਤ ਕਰਨ ਵਾਲੀ ਹੈ। ਕੋਈ ਵੀ ਦੁੱਖ, ਸੰਕਟ, ਕਸ਼ਟ ਤੁਹਾਡੇ ਜੀਵਨ ਵਿੱਚ ਰਹਿਣਾ ਨਹੀਂ ਹੈ। ਅਜਿਹਾ ਸਮਾਂ ਹੈ। ਨਾਲ ਹੀ ਕਿਸੇ ਦੇ ਭੁਲੇਖੇ ਵਿੱਚ ਆ ਕੇ ਕੋਈ ਵੀ ਮਹੱਤਵਪੂਰਨ ਫੈਸਲਾ ਨਾ ਕਰਨਾ। ਕਿਸੇ ਨੂੰ ਧਨਮਾਨ ਵੀ ਦੇਣਾ ਹੈ ਤਾਂ ਸੋਚ ਸਮਝ ਕੇ ਦੇਣਾ, ਨਹੀਂ ਤਾਂ ਪੈਸਾ ਫਸ ਜਾਵੇਗਾ। ਸਾਵਧਾਨ ਰਹੋ। ਸੋਚ ਸਮਝ ਕੇ ਤੁਹਾਨੂੰ ਅੱਗੇ ਵਧਣ ਦੀ ਲੋੜ ਹੈ। ਤੁਹਾਡੇ ਜੀਵਨ ਵਿੱਚ ਹੁਣ ਸਾਰੇ ਪ੍ਰਕਾਰ ਦੀਆਂ ਵਿਨਾਸ਼ਕਾਰੀ ਸ਼ਕਤੀਆਂ ਦਾ ਖਾਤਮਾ ਹੋਣ ਵਾਲਾ ਹੈ। ਸਮਾਜ ਵਿੱਚ ਤੁਹਾਡੇ ਮਾਣ ਸਨਮਾਨ ਪ੍ਰਤਿਸ਼ਠਾ ਵਿੱਚ ਵਾਧਾ ਹੋਵੇਗਾ। ਮਾਣ ਸਨਮਾਨ ਤੇਜ਼ੀ ਨਾਲ ਵਧੇਗਾ। ਜਿੰਨਾ ਤੁਸੀਂ ਗਰੀਬ ਅਤੇ ਲੋੜਵੰਦ ਲੋਕਾਂ ਦੀ ਮਦਦ ਕਰੋਗੇ, ਮਾਤਾ ਲਕਸ਼ਮੀ ਤੁਹਾਡੇ ਤੋਂ ਪ੍ਰਸੰਨ ਹੋਵੇਗੀ ਅਤੇ ਤੁਸੀਂ ਆਪਣੇ ਜੀਵਨ ਵਿੱਚ ਉਨੀ ਹੀ ਤੇਜ਼ੀ ਦੇ ਨਾਲ ਤਰੱਕੀ ਕਰਦੇ ਹੋਏ ਸਫਲਤਾ ਦੇ ਨਵੇਂ-ਨਵੇਂ ਕੀਰਤੀਮਾਨ ਸਥਾਪਿਤ ਕਰਨ ਵਿੱਚ ਵੀ ਕਾਮਯਾਬੀ ਹਾਸਲ ਕਰੋਗੇ। ਦੋਸਤੋ, ਸੰਭਵ ਹੋ ਸਕੇ ਤਾਂ ਆਪਣੀ ਯਥਾ ਸ਼ਕਤੀ ਸਮਰੱਥਾ ਅਨੁਸਾਰ ਗਰੀਬ ਲੋਕਾਂ ਦੀ ਮਦਦ ਜ਼ਰੂਰ ਕਰੋ, ਜਿੰਨਾ ਤੁਹਾਡੇ ਤੋਂ ਬਣੇਗਾ। ਤੁਹਾਡੇ ਉੱਪਰ ਇਹਨਾਂ 3 ਮਹੀਨਿਆਂ ਵਿੱਚ ਮਾਤਾ ਲਕਸ਼ਮੀ ਸਭ ਤੋਂ ਵੱਧ ਮਿਹਰਬਾਨ ਰਹਿਣ ਵਾਲੀ ਹੈ। ਸੱਚੇ ਮਨ ਨਾਲ ਮਾਤਾ ਲਕਸ਼ਮੀ ਦੀ ਅਰਾਧਨਾ ਕਰਕੇ ਸ਼ੁਰੂ ਕੀਤਾ ਗਿਆ ਕੰਮ ਮਾਤਾ ਲਕਸ਼ਮੀ ਪੂਰਾ ਕਰਨ ਵਾਲੀ ਹੈ। ਘਰ ਵਿੱਚ ਮਾਤਾ ਪਿਤਾ ਦਾ ਸਹਿਯੋਗ ਤੁਹਾਨੂੰ ਸਭ ਤੋਂ ਵੱਧ ਮਿਲੇਗਾ। ਸਿੱਖਿਆ, ਨੌਕਰੀ, ਵਪਾਰ ਦੇ ਖੇਤਰ ਵਿੱਚ ਕੀਤੇ ਗਏ ਯਤਨ ਨਿਸ਼ਚਿਤ ਤੌਰ ਤੇ ਤੁਹਾਡੇ ਲਈ ਸਫਲ ਹੋਣਗੇ। ਇੰਜ ਕਹੋ ਕਿ ਤੁਹਾਨੂੰ ਸਫਲਤਾ ਹਾਸਲ ਕਰਨ ਤੋਂ ਹੁਣ ਇਹਨਾਂ 3 ਮਹੀਨਿਆਂ ਵਿੱਚ ਕੋਈ ਨਹੀਂ ਰੋਕ ਸਕਦਾ।
ਜੂਨ, ਜੁਲਾਈ ਅਤੇ ਅਗਸਤ ਸਫਲਤਾ ਤੁਹਾਡੇ ਕਦਮ ਚੁੰਮੇਗੀ। ਨੌਕਰੀ ਨਹੀਂ ਮਿਲ ਰਹੀ ਤਾਂ ਨੌਕਰੀ ਪ੍ਰਾਪਤੀ ਦੇ ਵੀ ਯੋਗ ਬਣ ਗਏ ਹਨ। ਨੌਕਰੀ ਮਿਲੇਗੀ। ਹੁਣ ਯਤਨ ਕਰ ਰਹੇ ਹੋ ਤਾਂ ਜਿਨ੍ਹਾਂ ਲੋਕਾਂ ਨੇ ਪ੍ਰਤੀਯੋਗੀ ਪ੍ਰੀਖਿਆ ਦਿੱਤੀ ਹੈ, ਨੌਕਰੀ ਸੰਬੰਧਿਤ ਉਹਨਾਂ ਪ੍ਰੀਖਿਆਵਾਂ ਦੇ ਫਲ ਵੀ ਤੁਹਾਡੇ ਪੱਖ ਵਿੱਚ ਆਉਣ ਵਾਲੇ ਹਨ। ਇੰਨਾ ਚੰਗਾ ਸਮਾਂ ਹੈ। ਵਪਾਰ ਕਰਦੇ ਹੋ ਤਾਂ ਵਪਾਰ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਖਣ ਨੂੰ ਮਿਲੇਗੀ। ਧਨ ਦੀ ਪ੍ਰਾਪਤੀ, ਲਾਭ ਹੀ ਲਾਭ ਹੋਵੇਗਾ। ਚਾਰੇ ਦਿਸ਼ਾਵਾਂ ਤੋਂ ਧਨ ਲਾਭ ਹੋਵੇਗਾ। ਇੰਨਾ ਚੰਗਾ ਸਮਾਂ ਹੈ। ਕਿਸੇ ਨਾਲ ਪਿਆਰ ਕਰਦੇ ਹੋ ਅਤੇ ਪਿਆਰ ਅਤੇ ਇਜ਼ਹਾਰ ਕਰਨਾ ਚਾਹੁੰਦੇ ਹੋ ਤਾਂ ਕਰ ਦੇਵੋ। ਪ੍ਰੇਮ ਪ੍ਰਸਤਾਵ ਤੁਹਾਡੇ ਪੱਖ ਵਿੱਚ ਸਾਬਤ ਹੋਵੇਗਾ। ਤੁਸੀਂ ਮਨਚਾਹੇ ਜੀਵਨ ਸਾਥੀ ਨੂੰ ਚੁਣਨ ਵਿੱਚ ਕਾਮਯਾਬ ਰਹੋਗੇ। ਮਨਚਾਹਾ ਪਿਆਰ ਮਿਲੇਗਾ, ਜੀਵਨ ਸਾਥੀ ਮਿਲੇਗਾ, ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਰਹੇਗਾ। ਸੰਤਾਨ ਪ੍ਰਾਪਤੀ ਦੇ ਸ਼ੁਭ ਯੋਗ ਬਣਨਗੇ। ਜਿਨ੍ਹਾਂ ਨੂੰ ਕਿਸੇ ਕਾਰਨ ਸੰਤਾਨ ਪ੍ਰਾਪਤੀ ਦਾ ਸੁੱਖ ਨਹੀਂ ਪ੍ਰਾਪਤ ਹੋ ਰਿਹਾ ਤਾਂ ਮਾਤਾ ਲਕਸ਼ਮੀ ਦੀ ਕਿਰਪਾ ਬਣੀ ਰਹੇਗੀ। ਵਿਆਹ ਨਾਲ ਸੰਬੰਧਿਤ ਕੋਈ ਅੜਚਨਾ ਆ ਰਹੀ ਹੈ ਤਾਂ ਉਹ ਅੜਚਨਾ ਵੀ ਦੂਰ ਹੋਣਗੀਆਂ। ਵਿਆਹ ਨਾਲ ਸੰਬੰਧਿਤ ਸ਼ੁਭ ਸਮਾਚਾਰ ਦੀ ਪ੍ਰਾਪਤੀ ਹੋਵੇਗੀ। ਵਿਆਹ ਸੰਬੰਧੀ ਯੋਗ ਬਣਨਗੇ। ਦੱਸ ਦਈਏ ਕਿ ਤੁਹਾਨੂੰ ਸਫਲਤਾ ਹਾਸਲ ਕਰਨ ਤੋਂ ਹੁਣ ਕੋਈ ਰੋਕ ਨਹੀਂ ਸਕਦਾ। ਜੋ ਵੀ ਵੱਡੇ ਬਦਲਾਵ ਗ੍ਰਹਿ ਨਛੱਤਰ ਵਿੱਚ ਤੁਹਾਡੇ ਲਈ ਹੋਣ ਵਾਲੇ ਹਨ, ਉਹ ਆਨੰਦਦਾਇਕ ਰਹਿਣਗੇ। ਇੰਜ ਕਹੋ ਕਿ ਹੁਣ ਤੱਕ ਦਾ ਜੋ ਸਮਾਂ ਹੈ, ਜਨਵਰੀ, ਫਰਵਰੀ ਤੇ ਮਾਰਚ 2026, ਇਹਨਾਂ 3 ਮਹੀਨਿਆਂ ਦਾ ਜੋ ਸਮਾਂ ਹੈ, ਉਹ ਹੁਣ ਤੱਕ ਦਾ ਸਭ ਤੋਂ ਚੰਗਾ ਸਮਾਂ ਰਹੇਗਾ। ਲਿਖ ਕੇ ਰੱਖ ਲਵੋ ਇਸ ਗੱਲ ਨੂੰ, ਖੁਦ ਅਜ਼ਮਾ ਲਵੋ। ਇਸ ਸਮੇਂ ਜੋ ਵੀ ਫੈਸਲਾ ਤੁਸੀਂ ਲਵੋਗੇ, ਉਸ ਵਿੱਚ ਸਫਲਤਾ ਤੁਹਾਨੂੰ ਨਿਸ਼ਚਿਤ ਤੌਰ 'ਤੇ ਮਿਲੇਗੀ। ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਤੁਸੀਂ ਆਪਣੇ ਜੀਵਨ ਵਿੱਚ ਆਪਣੀ ਵੱਖਰੀ ਪਹਿਚਾਣ ਬਣਾਉਣ ਵਿੱਚ ਕਾਮਯਾਬ ਰਹੋਗੇ। ਕਾਮਯਾਬੀ ਪ੍ਰਾਪਤ ਹੋਵੇਗੀ ਤੁਹਾਨੂੰ, ਵੱਖਰੀ ਪਹਿਚਾਣ ਬਣਾਓਗੇ ਤੁਸੀਂ। ਸ਼ਰਤ ਇਹ ਹੈ ਕਿ ਗੁੱਸੇ 'ਤੇ ਵਿਸ਼ੇਸ਼ ਕੰਟਰੋਲ ਰੱਖੋ ਅਤੇ ਅਜਿਹਾ ਨਾ ਬੋਲੋ ਕਿ ਕਿਸੇ ਨੂੰ ਬੁਰਾ ਲੱਗੇ। ਤਾਂ ਦੋਸਤੋ, ਅਜਿਹਾ ਕਿਉਂ ਦੱਸ ਰਹੇ ਹਾਂ? ਕਿਉਂਕਿ ਅਜਿਹਾ ਕਰਨ ਨਾਲ ਵੀ ਬਣਦੇ ਬਣਦੇ ਕੰਮ ਤੁਹਾਡੇ ਵਿਗੜ ਜਾਂਦੇ ਹਨ। ਤਾਂ ਆਪਣੇ ਸੁਭਾਅ ਵਿੱਚ ਬਦਲਾਵ ਲਿਆਓ ਅਤੇ ਸਾਵਧਾਨੀ ਪੂਰਵਕ ਚੱਲੋ। ਤੁਹਾਨੂੰ ਸਫਲਤਾ ਹਾਸਲ ਕਰਨ ਤੋਂ ਕੋਈ ਵੀ ਰੋਕ ਨਹੀਂ ਸਕਦਾ। ਬਸ ਇੱਕ ਗੱਲ ਦਾ ਧਿਆਨ ਹੋਰ ਰੱਖੋ ਕਿ ਜੇਕਰ ਤੁਸੀਂ ਗਲਤ ਸੰਗਤ ਦਾ ਸਾਥ ਛੱਡ ਦਿੰਦੇ ਹੋ ਕੁਝ ਸਮੇਂ ਲਈ, ਤੇ ਇੰਜ ਕਹੋ ਕਿ ਹਮੇਸ਼ਾ ਲਈ ਛੱਡ ਦੇਵੋ, ਤਾਂ ਬਹੁਤ ਚੰਗਾ ਰਹੇਗਾ। ਤੁਹਾਡੀ ਸਿਹਤ ਦੇ ਸਿਤਾਰੇ ਕਹਿੰਦੇ ਹਨ ਕਿ ਤੁਸੀਂ ਰੋਗ ਮੁਕਤ ਰਹੋਗੇ। ਬਸ ਤੁਸੀਂ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਖਾਣ ਪੀਣ 'ਤੇ ਸੰਯਮ ਰੱਖੋ, ਰੋਜ਼ ਪ੍ਰਾਣਾਯਾਮ ਕਰੋ ਤੇ ਯੋਗ ਦਾ ਸਹਾਰਾ ਲਵੋ, ਯੋਗ ਆਸਨ ਕਰੋ, ਸਵੇਰੇ ਸੈਰ ਕਰੋ, ਸਿਹਤ ਸਹੀ ਰਹੇਗੀ, ਤੁਹਾਡੀ ਚੰਗੀ ਰਹੇਗੀ। ਅਤੇ ਨਾਲ ਹੀ ਇੱਕ ਛੋਟਾ ਜਿਹਾ ਸੁੰਦਰ ਜਿਹਾ ਉਪਾਅ ਦੱਸ ਦਿੰਦੇ ਹਾਂ, ਜੇਕਰ ਇਸ ਉਪਾਅ ਨੂੰ ਕਰੋਗੇ ਤਾਂ ਤੁਹਾਨੂੰ ਲਾਭ ਮਿਲੇਗਾ। ਅੰਨ ਧਨ ਦੇ ਭੰਡਾਰ ਭਰਨਗੇ, ਧਨ ਪ੍ਰਾਪਤੀ ਦੇ ਯੋਗ ਬਣਨਗੇ।
ਜੀਵਨ ਤੋਂ ਤੁਰੰਤ ਗਰੀਬੀ ਖਤਮ ਹੋ ਜਾਵੇਗੀ। ਤਾਂ ਇੱਕ ਛੋਟਾ ਜਿਹਾ ਸੁੰਦਰ ਜਿਹਾ ਉਪਾਅ ਦੱਸ ਦਿੰਦੇ ਹਾਂ, ਉਪਾਅ ਨੂੰ ਵੀ ਕਰ ਲੈਣਾ। ਕਰਨਾ ਕੀ ਹੈ ਤੁਹਾਨੂੰ, ਜੋ ਵੀ ਸ਼ੁੱਕਰਵਾਰ ਆਵੇ, ਕਿਸੇ ਵੀ ਇੱਕ ਸ਼ੁੱਕਰਵਾਰ ਨੂੰ ਕਰ ਲੈਣਾ ਹੈ। ਸ਼ੁੱਕਰਵਾਰ ਦੇ ਦਿਨ ਤੁਹਾਨੂੰ ਇੱਕ ਮੁੱਠੀ ਚੌਲ ਲੈਣੇ ਹਨ, ਮਾਤਾ ਲਕਸ਼ਮੀ ਦਾ ਨਾਮ ਲੈਣਾ ਹੈ। ਇੱਕ ਮੁੱਠੀ ਚੌਲ ਲਵੋ ਤੇ ਇੱਕ ਮੁੱਠੀ ਚੌਲ ਅਤੇ 1 ਰੁਪਏ ਦਾ ਸਿੱਕਾ ਰੱਖ ਦੇਵੋ। ਇੱਕ ਮੁੱਠੀ ਚੌਲ ਤੇ 1 ਰੁਪਏ ਦੇ ਸਿੱਕੇ ਨੂੰ ਪੀਲੇ ਕੱਪੜੇ ਵਿੱਚ ਇਸ ਪ੍ਰਕਾਰ ਲਪੇਟੋ। ਪੀਲੇ ਕੱਪੜੇ ਵਿੱਚ ਇੱਕ ਮੁੱਠੀ ਚੌਲ ਤੇ 1 ਰੁਪਏ ਦਾ ਸਿੱਕਾ ਰੱਖ ਕੇ 7 ਗੰਢਾਂ ਤੁਹਾਨੂੰ ਮਾਰ ਲੈਣੀਆਂ ਹਨ ਅਤੇ ਇਸ ਤੋਂ ਬਾਅਦ ਮਾਤਾ ਲਕਸ਼ਮੀ ਨੂੰ ਛੂਹ ਕੇ ਆਪਣੇ ਘਰ ਦੇ ਹਰੇਕ ਕੋਨੇ ਵਿੱਚ ਛੂਹ ਕੇ ਅਤੇ ਜੋ ਤੁਹਾਡਾ ਘਰ ਦਾ ਮੁੱਖ ਦਰਵਾਜ਼ਾ ਹੈ ਉਸ ਦੇ ਚਾਰੇ ਦਰਵਾਜ਼ੇ ਦੇ ਜੋ ਕੋਨੇ ਹਨ ਉਥੋਂ ਛੂਹ ਕੇ ਜੇਕਰ ਮਾਤਾ ਲਕਸ਼ਮੀ ਦਾ ਨਾਮ ਲੈ ਕੇ ਇਸ ਨੂੰ ਵਹਿੰਦੇ ਹੋਏ ਪਾਣੀ ਵਿੱਚ ਪ੍ਰਵਾਹ ਕਰ ਦਿੰਦੇ ਹੋ ਤਾਂ ਦੋਸਤੋ, ਤੁਹਾਡੇ ਜੀਵਨ ਤੋਂ ਨਕਾਰਾਤਮਕ ਜੋ ਵੀ ਪ੍ਰਭਾਵ ਹਨ ਉਹ ਸ਼ਕਤੀਆਂ ਖਤਮ ਹੋ ਜਾਣਗੀਆਂ। ਨਕਾਰਾਤਮਕ ਸ਼ਕਤੀਆਂ ਦੇ ਪ੍ਰਭਾਵ ਖਤਮ ਹੋ ਜਾਣਗੇ ਅਤੇ ਘਰ ਤੋਂ ਨਕਾਰਾਤਮਕ ਊਰਜਾ ਚਲੀ ਜਾਵੇਗੀ। ਘਰ ਵਿੱਚ ਸਕਾਰਾਤਮਕ ਊਰਜਾ ਪ੍ਰਵੇਸ਼ ਕਰੇਗੀ, ਧਨ ਪ੍ਰਾਪਤੀ ਦੇ ਪ੍ਰਬਲ ਯੋਗ ਬਣਨਗੇ ਅਤੇ ਇਸ ਉਪਾਅ ਨੂੰ ਕਰਨ ਨਾਲ ਕਿਸੇ ਵੀ ਪ੍ਰਕਾਰ ਦਾ ਕੋਈ ਕਰਜ਼ਾ ਹੈ ਤੁਹਾਡੇ ਉੱਪਰ, ਉਹ ਕਰਜ਼ਾ ਵੀ ਦੂਰ ਹੋ ਜਾਂਦਾ ਹੈ, ਛੁਟਕਾਰਾ ਮਿਲ ਜਾਂਦਾ ਹੈ ਤੇ ਅਜਿਹੇ ਯੋਗ ਬਣਦੇ ਹਨ ਕਿ ਤੁਹਾਨੂੰ ਕਰਜ਼ਾ ਲੈਣਾ ਨਹੀਂ ਪਵੇਗਾ। ਤਾਂ ਬਹੁਤ ਚੰਗਾ ਉਪਾਅ ਹੈ, ਅੰਨ ਧਨ ਦੇ ਭੰਡਾਰ ਭਰਨਗੇ, ਮਾਤਾ ਲਕਸ਼ਮੀ ਦੀ ਕਿਰਪਾ ਬਣੀ ਰਹੇਗੀ। ਜੇਕਰ ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਕਰ ਲੈਂਦੇ ਹੋ, ਕਿਸੇ ਵੀ ਇੱਕ ਸ਼ੁੱਕਰਵਾਰ ਨੂੰ, ਤਾਂ ਲਾਭ ਤੁਹਾਨੂੰ ਮਿਲਣਾ ਤੈਅ ਹੈ। ਤਾਂ ਦੋਸਤੋ, ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇਗੀ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।